ਇਹ ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਗੱਲ ਕਹਿਤੀ ਸੀ, ਤੁਸੀਂ ਪਰਾਲੀ ਦੇ ਨਾਲ ਕਿਸਾਨ ਨੂੰ ਵਿਲਨ ਨਾ ਦਿਖਾਓ। ਜਿਹੜੀ ਇਹ ਝੋਨੇ ਦੀ ਫਸਲ ਹੈ, ਇਹ ਰਵਾਇਤੀ ਫਸਲ ਨਹੀਂ, ਇਹਨੇ ਸਾਡਾ ਪੀਣ ਵਾਲਾ ਪਾਣੀ ਖਤਮ ਕਰਤਾ।
ਪਾਣੀ
ਤੁਸੀਂ ਇਹ ਫਸਲ ਦੀ ਜਗ੍ਹਾ ਕੋਈ ਹੋਰ ਫਸਲ ਦੇ ਦਿਓ, ਕਿਸਾਨ ਨੇ ਤਾਂ ਕੰਮ ਕਰਨਾ ਨਾ।
ਬਿਲਕੁਲ ਕੰਮ ਕਰ
ਇਹ ਯੂਨੀਵਰਸਿਟੀਆਂ ਜਿੰਨੇ ਕਿਸਾਨਾਂ ਦੇ ਨਾਮ ਤੇ, ਜਿਵੇਂ ਇੱਕ ਫੌਜ ਦਾ ਬਜਟ ਹੈ ਨਾ, ਐਕਣੇ ਐਗਰੀਕਲਚਰ ਦੇ ਨਾਮ ਤੇ ਬਜਟ ਬਣ। ਕੋਈ ਨੀਤੀ ਆਯੋਗ ਲਾ ਦਿੰਦਾ ਜੀ ਆਉਣ ਵਾਲੇ ਟਾਈਮ 'ਚ ਰਾਜਸਥਾਨ ਬਣ ਜਾਣਾ। ਇਹਨਾਂ ਨੂੰ ਕਾਗਜ਼ ਭਰਨ ਵਾਸਤੇ ਰੱਖਿਆ ਹੋਇਆ ਕਿ ਹੱਲ ਦੇਣ ਵਾਸਤੇ ਰੱਖਿਆ ਹੋਇਆ? ਕਿਸਾਨ ਨੇ ਤਾਂ ਖੇਤੀ ਕਰਕੇ ਲੋਕਾਂ ਦਾ ਢਿੱਡ ਭਰਤਾ।
ਫੈਕਟਰੀ ਵਾਲੇ ਬਹੁਤ ਪੋਲਿਊਸ਼ਨ ਕ੍ਰੀਏਟ ਕਰਦੇ ਨੇ, ਗੱਡੀਆਂ ਵਾਲੇ ਰੀਨਿਊ ਕਰਾ ਕਰਾ ਕੇ ਚਲਾਉਂਦੇ ਨੇ, ਤੇ ਹੁਣ ਦੀਵਾਲੀ ਦਾ ਤਿਉਹਾਰ ਆ ਰਿਹਾ, ਕਹਿ ਲਓ ਕਿ ਹੁਣ ਪਟਾਕੇ ਚੱਲਣਗੇ, ਪਟਾਕੇ ਨਹੀਂ ਬੈਨ ਕੀਤੇ ਜਾਂਦੇ ਪੂਰੀ ਤਰੀਕੇ ਦੇ ਨਾਲ, ਗੱਡੀਆਂ ਜਿਹੜੀਆਂ ਰੀਨਿਊ ਕਰਾਉਂਦੇ ਆ ਉਹਨਾਂ ਤੇ ਐਫ ਆਈ ਆਰ ਦਰਜ ਨਹੀਂ ਹੁੰਦੀ। ਹੁਣ ਹਾਲ ਦਾ ਮੈਂ ਡਾਟਾ ਚੈੱਕ ਕਰ ਰਿਹਾ ਸੀ, ਚੌਦਾਂ ਕਿਸਾਨਾਂ ਦੇ ਉੱਪਰ ਐਫ ਆਈ ਆਰ ਦਰਜ ਹੋਈ।
ਐਕਟ ਹੋਰਾਂ ਵਾਸਤੇ, ਫੈਕਟਰੀਆਂ ਵਾਸਤੇ ਵੀ ਬਣਿਆ ਹੋਇਆ ਹੈ, ਇਹ ਨਾ ਕਿ ਉਹ ਨਹੀਂ ਬਣਿਆ।
ਲਾਗੂ ਨਹੀਂ ਹੁੰਦਾ,
ਪੋਲਿਊਸ਼ਨ ਉੱਥੋਂ ਇਨਕਮ ਆਉਂਦੀ ਹੈ।
ਹੂੰ ਲਾਗੂ ਨਹੀਂ ਹੁੰਦਾ,
ਉਹ ਤਾਂ ਇੱਕ ਧੰਦਾ ਬਣਿਆ ਹੋਇਆ ਹੈ, ਕੁਛ ਮਤਲਬ ਰੈਕਟ ਬਣਿਆ ਹੋਇਆ, ਜਾਂ ਮੰਥਲੀ ਜਾਂਦਾ ਜਾਂ ਉੱਥੇ ਚੈੱਕਅਪ ਨਹੀਂ ਹੁੰਦਾ। ਹੋਰ ਇਹਨਾਂ ਕੋਲ ਇੱਥੇ ਸੈਟੇਲਾਈਟ ਸਾਰਾ ਕੁਝ ਦਿਖਦਾ। ਜਿੱਦਣ ਕਿਸਾਨਾਂ ਨੇ ਪੰਦਰਾਂ ਵੀਹ ਦਿਨ ਇੱਕ ਕਿਸਾਨ ਨੇ ਆਪਣੇ ਖੇਤ 'ਚ ਅੱਗ ਲਾਉਣਾ, ਉਦੋਂ ਸਾਰਾ ਆਹ ਰਾਤ ਨੂੰ ਇੰਨੇ ਵਜੇ ਹੋ ਗਿਆ। ਮੈਂ ਉੱਥੇ ਦੇਖਦਾ ਸੀ ਡਾਟਾ, ਉਹ ਮੈਂ ਕਿਹਾ ਇੰਡਸਟਰੀ ਵਾਲਾ ਵੀ ਲਿਆਓ। ਇੱਕ ਸੌ ਚਾਲੀ ਕਰੋੜ ਲੋਕਾਂ ਦੀ ਟੈਕਸ ਦੇ ਪੈਸੇ ਤੇ ਸਹੂਲਤਾਂ ਲੈ ਕੇ ਉਹ ਕੁਤਾਹੀਆਂ ਕਰਦੇ ਨੇ, ਜਿਹੜਾ ਕੰਮ ਕਰਨਾ ਉਹ ਨਹੀਂ ਕਰਦੇ।
ਉਹ ਨਹੀਂ ਕਰਦੇ।
ਉਹਨਾਂ ਨੂੰ ਜੇਲ੍ਹ ਅੰਦਰ ਭੇਜਣਾ ਬਣਦਾ ਹੈ। ਕਿਸਾਨਾਂ ਕਿਸਾਨਾਂ ਨੂੰ ਕਿਹੜੀ ਤੁਸੀਂ ਪੈਨਸ਼ਨ ਲਾਈ ਹੋਈ ਹੈ? ਕਿਸਾਨ ਕੋਈ ਕ੍ਰਿਮੀਨਲ ਹੈ ਜਾਂ ਕੋਈ ਇਹ ਡਾਕੂ ਜਾਂ ਬਦਮਾਸ਼ ਨੇ? ਗੰਗਾ ਸਾਫ਼ ਹੋ ਗਈ, ਕਿੱਡੇ ਕਿੱਡੇ ਕੂੜੇ ਦੇ ਢੇਰ ਆ, ਉਹ ਨਹੀਂ ਦਿਖਦੇ ਕਿਸੇ ਨੂੰ। ਸਿਰਫ ਪੰਦਰਾਂ ਤੋਂ ਵੀਹ ਦਿਨ ਆਹ ਪਰਾਲੀ ਹੈ, ਜਿੰਨੇ ਆਹ ਨੈਸ਼ਨਲ ਮੀਡੀਆ ਵਾਲੇ ਆ ਲਾ ਲਾ ਕੇ ਦੂਰਬੀਨਾਂ ਇੱਧਰ ਨੂੰ, ਉਹਨਾਂ ਨੂੰ ਇੰਡਸਟਰੀ ਨਹੀਂ ਦਿਖਦੀ। ਜਿਹੜਾ ਚੈਨਲ ਚੱਕਦਾ ਕਿਸਾਨਾਂ ਨੇ ਅੱਗ ਲਾਤੀ ਪਰਾਲੀ, ਸਟੱਡੀ ਹੈ ਹੀ ਨਹੀਂ ਕੋਈ। ਜਿੰਨੀਆਂ ਵੀ ਪਾਰਟੀਆਂ ਨੇ, ਜਿੰਨੀਆਂ ਸਰਕਾਰਾਂ ਬੈਠੀਆਂ ਹੋਈਆਂ ਨੇ, ਕਾਹਦੇ ਵਾਸਤੇ ਮੂੰਹ ਦੇਖਣ ਨੂੰ ਬਿਠਾਏ ਹੋਏ ਨੇ? ਇਹਨਾਂ ਤੋਂ ਇਹ ਹੱਲ ਨਹੀਂ ਨਿਕਲਿਆ। ਜਿੱਦਣ ਕਿਸਾਨ ਅੱਗ ਲਾਉਂਦਾ ਨਾ ਪਰਾਲੀ ਨੂੰ, ਤੀਲੀ ਲਾਉਂਦਾ, ਸਭ ਤੋਂ ਪਹਿਲਾਂ ਤਾਂ ਉਹਦੇ ਘਰ 'ਚ ਧੂੰਆਂ ਜਾਂਦਾ, ਉਹਨੂੰ ਕੋਈ ਚਾਅ ਨਹੀਂ ਹੈ। ਜੇ ਉਹ ਪਰਾਲੀ ਉੱਥੇ ਪਈ ਰਹੂਗੀ ਨਾ, ਕਣਕ ਕਿੱਥੋਂ ਖਾਓਗੇ? ਕਿਸਾਨ ਨੂੰ ਅੰਦਰ ਦੇ ਦੋਗੇ, ਕਿਸਾਨ ਅੰਦਰ ਚੱਕ ਕੇ ਵਿਲਨ ਰੂਪ ਕਰਦਾ, ਭੁੱਖੇ ਮਰਾਂਗੇ ਨਾ।
ਨਿਰਪੱਖ ਪੋਸਟ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। punjab ਦੇ ਵਿੱਚ ਪਰਾਲੀ ਨੂੰ ਸਾੜਨ ਦਾ ਮੁੱਦਾ ਜਿਹੜਾ ਆ ਲੰਮੇ ਸਮੇਂ ਤੋਂ ਚਰਚਾ ਦੇ ਵਿੱਚ ਰਿਹਾ ਤੇ ਇਸ ਵਾਰ ਫਿਰ ਜਿਹੜਾ ਆ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਆ ਚੁੱਕਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਸੁਪਰੀਮ ਕੋਰਟ ਦੇ ਵੱਲੋਂ ਸਖਤ ਟਿੱਪਣੀ ਕੀਤੀ ਗਈ ਹੈ, ਉਸ ਤੋਂ ਬਾਅਦ ਫਿਰ ਇੱਕ ਵਾਰ ਇਹ ਚਰਚਾ ਜਿਹੜੀ ਹੈ ਸ਼ੁਰੂ ਹੋ ਗਈ ਹੈ। ਕਿਉਂਕਿ ਜੇਕਰ ਗੱਲ ਕੀਤੀ ਜਾਵੇ ਸਤੰਬਰ ਮਹੀਨੇ ਵਿੱਚ ਦੇ ਵਿੱਚ ਹੀ ਤਕਰੀਬਨ ਬਾਹਠ ਕੇਸ ਜਿਹੜੇ ਨੇ ਪਰਾਲੀ ਨੂੰ ਸਾੜਨ ਦੇ ਲੈ ਕੇ ਨਿਕਲ ਕੇ ਸਾਹਮਣੇ ਆਏ ਨੇ। ਸੋ ਬਿਲਕੁਲ ਸਾਡੇ ਨਾਲ ਸੀਨੀਅਰ ਐਡਵੋਕੇਟ ਚਰਨਪਾਲ ਬਾਗੜੀ ਜੀ ਨੇ, ਜਿਨ੍ਹਾਂ ਦੇ ਸਾਰੇ ਕੇਸ ਜਿਹੜੇ ਨੇ ਕਿਸਾਨਾਂ ਦੇ ਕਈ ਕੇਸ ਜਿਹੜੇ ਇਹਨਾਂ ਦੇ ਵੱਲੋਂ ਹੈਂਡਲ ਕੀਤੇ ਗਏ ਨੇ ਤੇ ਪਰਾਲੀ ਨੂੰ ਸਾੜਨ ਦਾ ਮਾਮਲਾ ਵੀ ਜਿਹੜਾ ਇਹਨਾਂ ਦੇ ਵੱਲੋਂ ਬਹੁਤ ਹੀ ਬਾਰੀਕੀ ਦੇ ਨਾਲ ਦੇਖਿਆ ਗਿਆ, ਜਾਣ ਪਛਾਣ ਕੀਤੀ ਗਈ ਹੈ ਤੇ ਕੇਸ ਵੀ ਜਿਹੜੇ ਨੇ ਕੋਰਟ ਦੇ ਵਿੱਚ ਲੜਦੇ ਹੋਏ ਨਜ਼ਰ ਆਏ ਨੇ। ਸੋ ਭਾਈ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਨਿਰਪੱਖ ਪੋਸਟ।
ਜੀ। ਪਹਿਲਾਂ ਤਾਂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਟਾਰਟਿੰਗ ਦੇ ਵਿੱਚ ਇਹ ਗੱਲ ਕਲੀਅਰ ਕਰਦਾ, ਕਿਸਾਨਾਂ ਵਾਲੇ ਕੇਸ ਤੋਂ ਹਟ ਕੇ ਵੀ ਕਈ ਵਾਰ ਕਹਿ ਦਿੰਦੇ ਆ ਵੀ ਇਹ ਜੱਟਾਂ ਜੱਟ ਫੈਮਿਲੀ ਨੂੰ ਬਿਲੋਂਗ ਕਰਦਾ ਕਿਸਾਨ ਹੈ, ਵੀ ਪਤਾ ਨਹੀਂ ਕਿਸਾਨਾਂ ਦੀ ਕੇਸ ਲੜ ਰਿਹਾ।
ਹੂੰ ਹੂੰ ਠੀਕ ਹੈ,
ਇਨਸਾਨੀਅਤ ਦੇ ਤੌਰ ਤੇ, ਇਨਸਾਨੀਅਤ ਦੇ ਜਿੰਨੇ ਵੀ ਕੋਈ ਕੇਸ ਮੈਨੂੰ ਲੱਗਦਾ, ਉਹ ਮੈਂ ਜ਼ਰੂਰ ਆਪਣੀ ਪ੍ਰਾਈਵੇਟ ਪ੍ਰੈਕਟਿਸ ਦੇ ਨਾਲ ਨਾਲ ਕਰਦਾ ਰਹਿਣਾ।
ਬਿਲਕੁਲ।
ਇਹ ਲੋਕਾਂ ਨੂੰ ਸਾਰਿਆਂ ਨੂੰ ਪਤਾ, ਦੋ ਹਜ਼ਾਰ ਜਦੋਂ ਆਪਣਾ ਵੀਹ ਦੇ ਵਿੱਚ ਲੋਕਡਾਊਨ ਸੀ, ਪ੍ਰਾਈਵੇਟ ਅਨਏਡਡ ਸਕੂਲ ਦੇ ਬੱਚਿਆਂ, ਪੇਰੈਂਟਸ ਦੇ ਕੇਸ, ਬੱਚਿਆਂ ਵਾਸਤੇ ਜਿਹੜੀਆਂ ਫੀਸਾਂ ਵਗੈਰਾ ਦੇ, ਉਹ ਬਿਲਕੁਲ ਨਿਸ਼ਕਾਮ ਲੜੇ ਨੇ ਅਪ ਟੂ ਸੁਪਰੀਮ ਕੋਰਟ, ਔਰ ਰਿਲੀਫ ਵੀ ਦਵਾਈ ਹੈ।
ਹੂੰ ਲੋਕਡਾਊਨ। ਹੂੰ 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 ਬਿਲਕੁਲ।
ਉੱਥੇ ਇਹ ਨਹੀਂ ਦੇਖਿਆ ਵੀ ਇਹ ਜੱਟਾਂ ਦਾ ਮੁੰਡਾ, ਹਿੰਦੂਆਂ ਦਾ ਜਾਂ ਕਿਸੇ ਹੋਰ ਦਾ।
ਕੌਣ ਹੈ? ਹਾਂ, ਕੌਣ ਹੈ?
ਐਦਾਂ ਹੀ ਦਿੱਲੀ ਯੂਨੀਵਰਸਿਟੀ ਦਾ ਮੈਟਰ ਸੀਗਾ, ਉਹ ਵੀ ਮੈਂ ਪਿਲ ਫਾਈਲ ਕਰਕੇ ਹਫਤੇ ਦੇ ਵਿੱਚ ਵਿੱਚ ਹੱਲ ਕਰਾਇਆ ਸੀ ਪੋਸਟ ਗ੍ਰੈਜੂਏਸ਼ਨ ਵਾਲਾ। ਇਸ ਤੋਂ ਬਿਨਾਂ ਬਹੁਤ ਪਰਮਾਤਮਾ ਕਰਵਾਉਣ ਵਾਲਾ ਕਰਵਾ ਰਿਹਾ। ਔਰ ਜਿੱਥੋਂ ਤੱਕ ਪਰਾਲੀ ਦਾ ਮਸਲਾ ਹੈ, ਇਹ ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਗੱਲ ਕਹਿਤੀ ਸੀ, ਤੁਸੀਂ ਪਰਾਲੀ ਦੇ ਨਾਲ ਕਿਸਾਨ ਨੂੰ ਵਿਲਨ ਨਾ ਦਿਖਾਓ। ਜਿਹੜੀ ਇਹ ਝੋਨੇ ਦੀ ਫਸਲ ਹੈ, ਇਹ ਰਵਾਇਤੀ ਫਸਲ ਨਹੀਂ, ਇਹਨੇ ਸਾਡਾ ਪੀਣ ਵਾਲਾ ਪਾਣੀ ਖਤਮ ਕਰਤਾ।
ਪਾਣੀ ਖਤਮ,
ਤੁਸੀਂ ਇਹ ਫਸਲ ਦੀ ਜਗ੍ਹਾ ਕੋਈ ਹੋਰ ਫਸਲ ਦੇ ਦਿਓ, ਕਿਸਾਨ ਨੇ ਤਾਂ ਕੰਮ ਕਰਨਾ ਨਾ।
ਬਿਲਕੁਲ ਕੰਮ ਕਰਨਾ।
ਇਹ ਯੂਨੀਵਰਸਿਟੀਆਂ ਜਿੰਨੇ ਕਿਸਾਨਾਂ ਦੇ ਨਾਮ ਤੇ, ਜਿਵੇਂ ਇੱਕ ਫੌਜ ਦਾ ਬਜਟ ਹੈ ਨਾ, ਐਕਣੇ ਐਗਰੀਕਲਚਰ ਦੇ ਨਾਮ ਤੇ ਬਜਟ ਬਣ, ਉਹਨਾਂ ਦੀ ਆਊਟਪੁੱਟ ਕੀ ਹੈ?
ਹੂੰ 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 ਬਿਲਕੁਲ।
ਸਰਕਾਰ ਕੀ ਕਰ ਰਹੀ ਹੈ? ਪਾਣੀ ਤੁਹਾਡਾ ਪਾਣੀ ਪੀਣ ਵਾਲਾ ਖਤਮ ਹੋ ਗਿਆ ਨਾ।
ਹੂੰ ਹੂੰ ਹੂੰ
ਕੋਈ ਨੀਤੀ ਆਯੋਗ ਲਾ ਦਿੰਦਾ ਜੀ ਆਉਣ ਵਾਲੇ ਟਾਈਮ 'ਚ ਰਾਜਸਥਾਨ ਬਣ ਜਾਣਾ। ਇਹਨਾਂ ਨੂੰ ਕਾਗਜ਼ ਭਰਨ ਵਾਸਤੇ ਰੱਖਿਆ ਹੋਇਆ ਕਿ ਹੱਲ ਦੇਣ ਵਾਸਤੇ ਰੱਖਿਆ ਹੋਇਆ?
ਬਿਲਕੁਲ।
ਕਿਸਾਨ ਨੇ ਤਾਂ ਖੇਤੀ ਕਰਕੇ ਲੋਕਾਂ ਦਾ ਢਿੱਡ ਭਰਤਾ।
ਹੂੰ
ਜਿੰਨੇ ਅਫਸਰ ਤਨਖਾਹਾਂ ਲੈ ਲੈ ਕੇ ਕੰਮ ਕਰਦੇ ਨੇ, ਕੁਤਾਹੀਆਂ ਕਰਦੇ ਨੇ, ਉਹ ਉਸ ਸੁਪਰੀਮ ਕੋਰਟ ਦੇ ਮੱਦੇਨਜ਼ਰ ਵੀ ਨੇ, ਉਹ ਨੌਕਰ ਹੋ ਗਏ ਨਾ।
ਕੁਤਾਹੀਆਂ ਕਰਦੇ ਨੇ। ਬਿਲਕੁਲ ਬਿਲਕੁਲ ਬਿਲਕੁਲ।
ਸਰ, ਇੱਕ ਸੌ ਚਾਲੀ ਕਰੋੜ ਲੋਕਾਂ ਦੀ ਟੈਕਸ ਦੇ ਪੈਸੇ ਤੇ ਸਹੂਲਤਾਂ ਲੈ ਕੇ
ਹੂੰ ਹੂੰ ਹੂੰ
ਉਹ ਕੁਤਾਹੀਆਂ ਕਰਦੇ ਨੇ, ਜਿਹੜਾ ਕੰਮ ਕਰਨਾ ਉਹ ਨਹੀਂ ਕਰਦੇ, ਉਹਨਾਂ ਨੂੰ ਜੇਲ੍ਹ ਅੰਦਰ ਭੇਜਣਾ ਬਣਦਾ।
ਉਹ ਨਹੀਂ ਕਰਦੇ। ਹੂੰ ਬਣਦਾ।
ਕਿਸਾਨਾਂ ਕਿਸਾਨਾਂ ਨੂੰ ਕਿਹੜੀ ਤੁਸੀਂ ਪੈਨਸ਼ਨ ਲਾਈ ਹੋਈ ਹੈ? ਕਿਸਾਨ ਕੋਈ ਕ੍ਰਿਮੀਨਲ ਹੈ ਜਾਂ ਕੋਈ ਇਹ ਡਾਕੂ ਜਾਂ ਬਦਮਾਸ਼ ਨੇ? ਕਿਸਾਨ ਤਾਂ ਕੰਮ ਕਰਦਾ। ਕਿਸਾਨੀ ਤਾਂ, ਜੇ ਮੈਂ ਕਿਸਾਨੀ ਕੀਤੀ ਹੈ, ਮੈਂ ਤਾਂ ਇਹਨਾਂ ਨੂੰ ਸਲੂਟ ਕਰਦਾ, ਇਹਨਾਂ ਨੂੰ ਤਾਂ ਇਹਨਾਂ ਦਾ ਸਿਰ ਤੇ ਮਤਲਬ ਇਹਨਾਂ ਦਾ ਰਿਸਪੈਕਟ ਕਰਨ ਦਾ ਕਰਨਾ ਬਣਦਾ। ਕਿਸਾਨੀ 'ਚ ਨਹੀਂ ਕੋਈ ਮਤਲਬ ਬੈਨੀਫਿਟ ਹੈ। ਜਿਹੜੀ ਆਹ ਇੰਡਸਟਰੀ ਚੌਵੀ ਘੰਟੇ ਬਾਰਾਂ ਮਹੀਨੇ ਪੋਲਿਊਸ਼ਨ ਕਰਦੀ ਹੈ, ਦਿਨ ਰਾਤ ਇੱਕ ਤਰ੍ਹਾਂ ਦਾ ਨਹੀਂ, ਉਹ ਵਾਟਰ ਪੋਲਿਊਸ਼ਨ ਵੀ ਕਰ ਰਹੀ ਹੈ, ਜਿਹੜਾ ਪੀਣ ਵਾਲਾ ਜਿਹੜਾ ਗੰਦਾ ਪਾਣੀ ਹੈ ਅਨਟਰੀਟਡ ਵਿੱਚ ਪਾਉਂਦੇ ਨੇ। ਜਾਂ ਉਹ ਦਿੱਲੀ ਤੋਂ ਸ਼ੁਰੂ ਕਰ ਲਓ, ਗੰਗਾ ਸਾਫ਼ ਹੋ ਗਈ?
ਵਿੱਚ ਪਾਉਂਦੇ ਨੇ ਉਹਨੂੰ। ਹੂੰ
ਕਿੱਡੇ ਕਿੱਡੇ ਕੂੜੇ ਦੇ ਢੇਰ ਆ, ਉਹ ਨਹੀਂ ਦਿਖਦੇ ਕਿਸੇ ਨੂੰ। ਸਿਰਫ ਪੰਦਰਾਂ ਤੋਂ ਵੀਹ ਦਿਨ ਆਹ ਪਰਾਲੀ ਹੈ, ਜਿੰਨੇ ਆਹ ਨੈਸ਼ਨਲ ਮੀਡੀਆ ਵਾਲੇ ਆ ਲਾ ਲਾ ਕੇ ਦੂਰਬੀਨਾਂ ਇੱਧਰ ਨੂੰ, ਉਹਨਾਂ ਨੂੰ ਇੰਡਸਟਰੀ ਨਹੀਂ ਦਿਖਦੀ ਜਿਹੜੀ ਚੌਵੀ ਘੰਟੇ ਪੋਲਿਊਟ ਕਰ ਰਹੀ ਹੈ।
ਹੂੰ ਹੂੰ
ਕਿਸਾਨਾਂ ਦੇ ਮਗਰ ਮਤਲਬ ਇਦਾਂ ਪਏ ਹੋਏ ਆ ਜਿਵੇਂ ਪੋਰਟਰੇ ਕਰਦੇ ਆ ਵਿਲਨ। ਮੈਂ coming to the point now, Justice Sudhir Agarwal N G T ਦੇ, ਉਹ ਐਨਜੀਟੀ ਬਣਿਆ ਦੋ ਹਜ਼ਾਰ ਦਸ ਦੇ ਵਿੱਚ, ਔਰ ਉੱਥੇ ਇਹ ਕਲੀਅਰ ਆ ਜਿੰਨੇ ਐਨਵਾਇਰਮੈਂਟ ਦੇ ਕੇਸਿਸ ਨੇ ਐਨਜੀਟੀ ਸੁਣੂਗਾ।
ਹੂੰ ਐਨਜੀਟੀ ਸੁਣੂ।
ਐਨਜੀਟੀ ਦੇ ਮੈਂਬਰ ਨੇ ਜਸਟਿਸ ਸੁਧੀਰ ਅਗਰਵਾਲ, ਉਹਨਾਂ ਨੇ ਕੀ ਕਿਹਾ, ਮੈਂ ਟੂ the point ਬੋਲੂੰਗਾ।
He stated that there is no scientific study that conclusively proves that farm fire, stubble burning in Punjab are the major cause of the Delhi's pollution. Further, he argued prosecution, fining, jailing farmer for the stubble burning may be grave injustice, especially when other sources of pollution are not being equally addressed. ਮੈਂ ਨਹੀਂ ਕਹਿ ਰਿਹਾ, ਜਿਹੜੇ ਐਨਜੀਟੀ ਦੇ ਮੈਂਬਰ ਨੇ, ਜਿਨ੍ਹਾਂ ਕੋਲ ਪਾਵਰਾਂ ਨੇ ਐਨਵਾਇਰਮੈਂਟ ਨੂੰ ਕੰਟਰੋਲ ਕਰਨ ਵਾਲੀਆਂ, ਉਹ ਕਹਿੰਦੇ ਪੰਜਾਬ ਵਿੱਚ ਲੱਗਦੀ ਅੱਗ, ਪਰਾਲੀ ਨੂੰ ਅੱਗ ਲਾਣ ਕਰਕੇ ਦਿੱਲੀ 'ਚ ਪੋਲਿਊਸ਼ਨ ਨਹੀਂ ਆਉਂਦਾ।
ਦੇ ਦਿੱਲੀ ਨਹੀਂ ਪਹੁੰਚ ਸਕਦਾ।
ਇੱਥੇ ਸਾਇੰਟੀਫਿਕ ਸਟੱਡੀ ਹੋ ਨਹੀਂ ਕੋਈ।
ਹੂੰ ਹੂੰ ਉੱਥੇ ਤੱਕ ਨਹੀਂ ਪਹੁੰਚ ਸਕਦਾ।
ਇਹਦਾ ਮਤਲਬ ਇਹ ਮੀਡੀਆ ਟ੍ਰਾਇਲ ਹੋ ਗਿਆ।
ਬਿਲਕੁਲ।
ਜਿਹੜਾ ਚੈਨਲ ਚੱਕਦਾ ਕਿਸਾਨਾਂ ਨੇ ਅੱਗ ਲਾਤੀ, ਪਰਾਲੀ, ਸਟੱਡੀ ਹੈ ਹੀ ਨਹੀਂ ਕੋਈ। ਮੈਂ ਤਾਂ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਗੱਲ ਕਹੀ ਸੀ, ਜਦੋਂ ਸੁਪਰੀਮ ਕੋਰਟ ਨੇ ਮੇਰੇ ਤੋਂ ਉਹ ਟੋਲਰੇਟ, ਮੈਂ ਪਹੁੰਚਿਆ ਸੁਪਰੀਮ ਕੋਰਟ, ਮੈਂ ਉੱਥੇ ਰਿਕੁਐਸਟ ਕੀਤੀ। ਛੇ ਚਾਰ ਤਰੀਕ ਨੂੰ ਕਹਿਤਾ ਸੀ ਕਿਸਾਨਾਂ ਨੂੰ ਅੰਦਰ ਦੇ ਦਿਓ, ਕਿਸਾਨਾਂ ਦੇ ਪਰਚੇ ਦਿਓ। ਛੇ ਤਰੀਕ ਨੂੰ ਪੇਸ਼ ਹੋਇਆ, ਜਦੋਂ ਸਾਰਾ ਰਿਐਲਿਟੀ ਦੱਸੀ ਵੀ ਇਹ ਹਾਲਾਤ ਨੇ ਫਾਰਮਰਸ ਦੇ, ਉਹੀ ਸੁਪਰੀਮ ਕੋਰਟ ਨੇ ਆਰਡਰ ਕੀਤਾ ਸੀ ਕਿ ਜਿਹੜੀ ਫਾਰਮਰ ਬੈਕਬੋਨ ਹੈ ਇਕਨੋਮੀ ਦੀ, ਚੌਵੀ ਸੌ ਰੁਪਇਆ ਪ੍ਰਤੀ ਏਕੜ ਲੈ ਕੇ ਆਇਆ ਸੀ ਇਹਨਾਂ ਲਈ।
ਬਿਲਕੁਲ। ਹੂੰ ਹੂੰ ਹੂੰ
ਚੌਵੀ ਸੌ ਪੰਜਾਬ ਨੂੰ ਤਾਂ ਉਹ ਮਿਲਿਆ ਨਹੀਂ ਹੈ।
ਮਿਲਿਆ ਨਹੀਂ।
ਹੁਣ ਦੇ ਦਿਓ ਚੌਵੀ ਸੌ, ਚੌਵੀ ਸੌ ਰੁਪਇਆ ਪ੍ਰਤੀ ਏਕੜ ਮਿਲ ਗਿਆ। ਜਿਹੜੀ ਪਰਾਲੀ ਆ ਉਹ ਤਾਂ ਨਹੀਂ ਖਤਮ ਹੋਈ।
ਹੂੰ ਨਹੀਂ ਖਤਮ।
ਪਰਾਲੀ ਨੂੰ ਚਲਾਉਣ ਵਾਸਤੇ ਮਲਚਰ, ਤੁਹਾਡੇ ਹੈਪੀ ਸੀਡਰ ਜਾਂ ਤੁਹਾਡਾ ਉਹ ਰੋਟਾਵੇਟਰ ਹੈ, ਉਹਨੂੰ ਚਲਾਉਣ ਵਾਸਤੇ ਪਹਿਲਾਂ ਤਾਂ ਟਰੈਕਟਰ ਹੀ ਗਿਆਰਾਂ ਲੱਖ ਵਾਲਾ ਚਾਹੀਦਾ।
ਬਿਲਕੁਲ ਬਿਲਕੁਲ।
ਜਿਹੜਾ ਉਹ ਜਦੋਂ ਮਿੱਟੀ 'ਚ ਮਿਲਾਉਂਗੇ ਉਦੋਂ ਪੋਲਿਊਸ਼ਨ ਨਹੀਂ ਹੋਊਗਾ?
ਉਦੋਂ ਨਹੀਂ ਪੋਲਿਊਸ਼ਨ ਹੋਊਗਾ।
ਤੁਸੀਂ ਹੱਲ ਕੱਢੋ। ਮੈਂ ਤਾਂ ਕਹਿੰਦਾ ਤੁਸੀਂ ਹੱਲ ਕੱਢਣਾ ਬਣਦਾ। ਅਸੀਂ ਝੋਨਾ ਨਹੀਂ ਲਾਉਣਾ ਪੰਜਾਬ 'ਚ। ਮੈਂ ਕਹਿੰਦਾ ਪੰਜਾਬ ਹਰਿਆਣਾ 'ਚ ਅਸੀਂ ਨਹੀਂ ਝੋਨਾ ਲਾਉਣਾ। ਤੁਸੀਂ ਦੱਸ, ਜਦੋਂ ਝੋਨਾ ਲੱਗਦਾ ਨਾ, ਉਹ ਕਿਸਾਨ ਰੋਟੀ ਨਹੀਂ ਖਾਂਦਾ, ਭੁੱਖਾ ਸੌਂਦਾ ਹੈ। ਦਿਨ ਰਾਤ ਪਾਣੀ ਛੱਡ ਕੇ ਪਾਣੀ ਖੜਾ ਕਰਨਾ, ਔਰ ਅਸੀਂ ਕੁਦਰਤ ਦੇ ਅਗੇਂਸਟ ਜਾ ਰਹੇ ਹਾਂ। ਅਸੀਂ ਇੱਕ ਕੱਦੂ ਕਰਕੇ ਨਾ, ਪਡਲਿੰਗ ਬੋਲਦੇ ਆ ਇੰਗਲਿਸ਼ ਦੇ ਵਿੱਚ, ਅਸੀਂ ਟੈਂਪਰੇਰੀ ਉੱਥੇ ਪੌਂਡ ਬਣਾਉਂਦੇ ਹਾਂ, ਕਿਉਂਕਿ ਇਹ ਖੂਬੀ ਹੈ ਝੋਨੇ ਦੀ, ਜਿੱਥੇ ਚੌਵੀ ਘੰਟੇ ਪਾਣੀ ਖੜਾ ਉਹਦੇ ਵਿੱਚ ਵੀ ਹੋ ਜਾਂਦਾ ਹੈ।
ਬਿਲਕੁਲ ਬਿਲਕੁਲ।
ਅਸੀਂ ਤਾਂ ਆਰਟੀ ਕੁਦਰਤ ਨਾਲ ਖਿਲਵਾੜ ਕਰਕੇ ਦੇਸ਼ ਦਾ ਢਿੱਡ ਢਿੱਡ ਭਰ ਰਹੇ ਨੇ। ਉਸ ਤੋਂ ਬਾਅਦ ਇੰਨਾ ਕੁ ਝੋਨਾ ਉਗਾ ਕੇ ਦਿਖਾਤਾ, ਸਾਂਭਣ ਲਈ ਜਗ੍ਹਾ ਨਹੀਂ ਸਰਕਾਰ ਕੋਲ। ਮੈਂ ਤਾਂ ਇਹ ਗੱਲ ਮੰਗ ਕਰੀਏ, ਤੁਸੀਂ ਕਿੱਧਰ ਨੂੰ ਚੱਲੇ ਹੋਏ ਹੋ? ਸਰਕਾਰਾਂ ਜਿਹੜੀਆਂ ਰਾਜਨੀਤਿਕ ਜਿੰਨੀਆਂ ਵੀ ਪਾਰਟੀਆਂ ਨੇ, ਜਿੰਨੀਆਂ ਸਰਕਾਰਾਂ ਬੈਠੀਆਂ ਹੋਈਆਂ ਨੇ, ਕਾਹਦੇ ਵਾਸਤੇ ਮੂੰਹ ਦੇਖਣ ਨੂੰ ਬਿਠਾਏ ਹੋਏ ਨੇ? ਇਹਨਾਂ ਤੋਂ ਇਹ ਹੱਲ ਨਹੀਂ ਨਿਕਲਿਆ। ਮੈਂ ਤਾਂ ਇਹ ਆਨਰੇਬਲ ਕੋਰਟਸ ਨੂੰ ਕਹਿੰਦਾ ਵੀ ਤੁਸੀਂ ਜਿਹੜਾ ਖਾਣਾ ਖਾ ਰਹੇ ਹੋ, ਆਨਰੇਬਲ ਜੱਜਸ ਆ, ਪੋਲੀਟੀਕਲ ਪਾਰਟੀਆਂ ਤਾਂ ਮੈਨੂੰ ਲੱਗਦਾ ਫੋਰਨ ਵਾਲਾ ਖਾਂਦੇ ਹੋਣੇ, ਇਹਨਾਂ ਕੋਲ ਬਜਟ, ਕਿਉਂਕਿ ਜਿਹੜਾ ਲੋਕਾਂ ਦਾ ਜਿੰਨਾ ਟੈਕਸ ਤੁਸੀਂ ਕਮਾ ਕੇ ਇਹਨਾਂ ਨੂੰ ਭਰਤੀ ਕਰਿਆ, ਇਹਨਾਂ ਨੂੰ ਇੱਕ ਸਰਵੈਂਟ ਦੀਆਂ ਪੋਸਟਾਂ ਨੇ ਇਹ ਸਾਰੀਆਂ ਹੀ।
ਹੂੰ ਬਿਲਕੁਲ ਬਿਲਕੁਲ।
ਇਹ ਤੁਹਾਡੇ ਤੁਹਾਡੇ ਤੇ ਰਾਜ ਕਰਦੇ ਆ, ਤੁਹਾਡੇ ਮਿਸਯੂਜ਼ ਕਰਕੇ ਪੈਸੇ ਨੂੰ ਇਹ ਕੀ ਕਰ ਰਹੇ, ਇਹਨਾਂ ਦਾ ਆਊਟਪੁੱਟ ਕੀ ਹੈ? ਮੈਂ ਤਾਂ ਕਹਿੰਦਾ ਇਹਨਾਂ ਨੂੰ ਭੇਜੋ ਜੇਲ੍ਹ। ਤੁਸੀਂ ਇਹਨਾਂ ਤੋਂ ਪੁੱਛੋ, ਤੁਸੀਂ ਹੁਣ ਤੱਕ ਆਜ਼ਾਦੀ ਕਦੋਂ ਦੀ ਹੋਈ ਹੈ, ਕੀ ਤੁਹਾਡੀ ਡਿਵੈਲਪਮੈਂਟ ਹੈ? ਐਗਰੀਕਲਚਰ ਸਾਡੀ ਇਕਨੋਮੀ ਹੈ ਇੰਡੀਆ ਦੀ।
ਇੰਡੀਆ ਦੀ ਐਗਰੀਕਲਚਰ ਇਕਨੋਮੀ ਹੈ, ਕਿਸਾਨ ਨੂੰ ਮਾਰੂ, ਕਿਸਾਨ ਮਾਰੂ ਨੀਤੀਆਂ ਦੇ ਰਹੇ ਨੇ। ਮੈਂ ਗੱਲ ਉੱਥੇ ਹੀ ਆਉਣਾ, ਜਿੰਨਾ ਖਾਣਾ ਆਰਗੈਨਿਕ ਤੁਸੀਂ ਮੰਗੋ ਕਿਸਾਨ ਨੂੰ, ਕਿਸਾਨ ਕਿਉਂ ਸਪਰੇਅ ਰੇ ਜ਼ਿਆਦਾ ਪਾਉਂਦਾ? ਨਾ ਤਾਂ ਪ੍ਰਾਪਰਟੀ ਵੱਧ ਰਹੀ ਹੈ, ਉਨੀ ਹੋ ਨਾ। ਜੇ ਦੋ ਪੁੱਤ ਹੋ ਗਏ, ਉਹਨੇ ਉੱਥੇ ਹੀ ਜੰਮਣਾ ਮਰਨਾ, ਉਹਦੇ ਤੇ ਹੀ ਨਿਰਭਰ ਹੈ ਉਹ।
ਬਿਲਕੁਲ ਬਿਲਕੁਲ।
ਉਹ ਉਹ ਜ਼ਿਆਦਾ ਰਿਓ ਪਾਉਂਦਾ, ਸਪਰੇਆਂ ਕਰਦਾ।
ਸਪਰੇਆਂ ਪਾਉਂਦਾ, ਵਧਾ ਨਹੀਂ ਰਹੇ।
ਐਮਐਸਪੀ ਵਧਾ ਨਹੀਂ ਰਹੇ ਤੁਸੀਂ। ਤੁਸੀਂ ਕਹੋ ਆਰਗੈਨਿਕ ਬਣਾਉਣਾ ਤਾਂ ਖਾਣਾ, ਕੋਈ ਰੇ ਸਪਰੇ ਨਹੀਂ ਕਰਨਾ, ਤੈਨੂੰ ਪੰਜ ਹਜ਼ਾਰ, ਛੇ ਹਜ਼ਾਰ ਜਿੰਨੀ ਐਮਐਸਪੀ ਬਣਦੀ ਹੈ ਉਸ ਅਕੋਰਡਿੰਗਲੀ ਦਿਓ ਤੁਸੀਂ, ਤੇ ਪ੍ਰੋਕਿਉਰਮੈਂਟ ਸਰਕਾਰ ਕਰੇ। ਸੋ ਇਹ ਸਾਰੀਆਂ ਜਿਹੜੇ ਇਸ਼ੂਜ਼ ਨੇ, ਇਹ ਮੇਰੇ ਅਕੋਰਡਿੰਗਲੀ ਮਾਨਯੋਗ ਜਿਹੜੇ ਆਨਰੇਬਲ ਚੀਫ ਜਸਟਿਸ ਨੇ ਇਹਨਾਂ ਦੇ ਇਹਨਾਂ ਦੇ ਸਾਹਮਣੇ ਨਹੀਂ ਸੀ, ਕਿਉਂਕਿ ਦੋ ਹਜ਼ਾਰ ਉੱਨੀ ਦਾ ਜਿਹੜਾ ਮੈਂ ਆਰਡਰ ਕਰਾਇਆ ਹੈ, ਜਿਹੜਾ ਛੇ ਗਿਆਰਾਂ ਦੋ ਹਜ਼ਾਰ ਉੱਨੀ ਦਾ ਆਰਡਰ ਕਰਾਇਆ ਹੋਇਆ ਮੇਰਾ ਕਿਸਾਨਾਂ ਵਾਸਤੇ, ਉਸ ਤੋਂ ਬਾਅਦ ਵੀ ਜਨਵਰੀ ਦੋ ਹਜ਼ਾਰ ਵੀਹ ਚ ਇੱਕ ਐਲੈਬੋਰੇਟਡ ਬਵੰਜਾ ਪੇਜਾਂ ਦੀ ਜੱਜਮੈਂਟ ਕੀਤੀ ਹਾਈ ਸੁਪਰੀਮ ਕੋਰਟ ਨੇ, ਜਿਹ ਚ ਇੱਥੋਂ ਤੱਕ ਕਿਹਾ ਹੋਇਆ ਵੀ ਜਿਹੜਾ ਕਿਸਾਨਾਂ ਨੂੰ ਤੁਸੀਂ ਜਿਹੜੀਆਂ ਕੰਬਾਈਨਾਂ ਇੱਥੋਂ ਤੱਕ ਇਹ ਸਾਰਾ ਸੰਦ ਫ੍ਰੀ ਦਿਓ, ਜਿਹੜੇ ਇਨਸੈਂਟਿਵ ਤੁਸੀਂ ਅਸੀਂ ਕਿਹਾ ਤੁਹਾਨੂੰ ਦੋ ਹਜ਼ਾਰ ਉੱਨੀ ਚ ਚੌਵੀ ਸੌ ਰੁਪਿਆ, ਇਹਨਾਂ ਨੂੰ ਪਰਮਾਨੈਂਟ ਲੈ ਕੇ ਆਓ, ਕਿਉਂਕਿ ਕਾਨੂੰਨ ਬਣਾਉਣਾ ਸਰਕਾਰ ਨੇ, ਸੁਪਰੀਮ ਕੋਰਟ ਵੀ ਬਣਾ ਸਕਦੀ ਹੈ ਕਾਨੂੰਨ।
ਉੱਨੀ ਦਾ ਆਰਡਰ ਕੀਤਾ ਜਿਹੜਾ ਪਰਮਾਨੈਂਟ ਲੈ ਕੇ ਬਿਲਕੁਲ ਬਣਾ ਸਕਦੇ।
ਮੈਂ ਤਾਂ ਇਹ ਗੱਲੇ ਇਹ ਕਹਿੰਦਾ, ਸੁਪਰੀਮ ਕੋਰਟ ਜਦੋਂ ਸਾਡਾ ਸੰਵਿਧਾਨ ਬਣਿਆ, ਸੁਪਰੀਮ ਕੋਰਟ, ਹਾਈ ਕੋਰਟ ਕਿਸ ਪਰਪਸ ਲਈ ਬਣਾਏ ਗਏ ਨੇ? ਸਰਕਾਰਾਂ ਦਾ ਪੱਖ ਪੂਰਨ ਲਈ ਨਹੀਂ ਬਣਾਏ, ਲੋਕਾਂ ਨੂੰ ਸਰਕਾਰ ਦੀ ਤਾਨਾਸ਼ਾਹੀ ਤੋਂ ਬਚਾਉਣ ਲਈ ਬਣਾਏ ਗਏ ਨੇ। ਲੋਕ ਅੱਜ ਖਾਣਾ, ਤੁਸੀਂ ਦੋ ਹਜ਼ਾਰ ਰੁਪਿਆ ਫਾਈਵ ਸਟਾਰ ਹੋਟਲ ਦੇ ਵਿੱਚ ਖਾਣਾ ਵੀ ਪੌਸ਼ਟਿਕ ਖਾਣਾ ਤੇ ਜਿਹੜਾ ਆਰਗੈਨਿਕ ਖਾਣਾ ਨਹੀਂ ਖਾ ਸਕਦੇ।
ਨਹੀਂ ਖਾ ਸਕਦੇ।
ਹਰ ਦੇ ਦੁੱਧ 'ਚ ਜ਼ਹਿਰ ਹੈ, ਖਾਣੇ 'ਚ ਜ਼ਹਿਰ ਹੈ। ਕਿਹੜੇ ਤੁਸੀਂ ਕਿਹੜੀਆਂ ਗੱਲਾਂ ਕਰ ਰਹੇ ਹੋ, ਜਾ ਕਿੱਧਰ ਨੂੰ ਰਹੇ ਹੋ? ਇਹਨੂੰ ਤਾਂ ਜੇ ਮੈਂ ਕਹਿੰਦਾ ਵੀ ਐਨਜੀਟੀ ਦਾ ਮੈਂ ਸਟੇਟਮੈਂਟ ਪੜ੍ਹੀ ਹੈ ਜਸਟਿਸ ਅਗਰਵਾਲ ਦੀ, ਮੈਂ ਤੇ ਨਹੀਂ ਕੁਝ ਕਿਹਾ।
ਨਹੀਂ, ਬਿਲਕੁਲ
ਹੋਰ ਕਿਸਾਨ ਤਾਂ ਕਹਿੰਦੇ ਆ, ਜਿੱਦਣ ਕਿਸਾਨ ਅੱਗ ਲਾਉਂਦਾ ਨਾ ਪਰਾਲੀ ਨੂੰ, ਤੀਲੀ ਲਾਉਂਦਾ, ਸਭ ਤੋਂ ਪਹਿਲਾਂ ਤਾਂ ਉਹਦੇ ਘਰ 'ਚ ਧੂੰਆਂ ਜਾਂਦਾ, ਉਹਨੂੰ ਕੋਈ ਚਾਅ ਨਹੀਂ ਹੈ।
ਬਿਲਕੁਲ ਬਿਲਕੁਲ।
ਜੇ ਉਹ ਪਰਾਲੀ ਉੱਥੇ ਪਈ ਰਹੂਗੀ ਨਾ, ਕਣਕ ਕਿੱਥੋਂ ਖਾਓਗੇ? ਕਿਸਾਨ ਨੂੰ ਅੰਦਰ ਦੇ ਦੋਗੇ, ਕਿਸਾਨ ਅੰਦਰ ਚੱਕ ਕੇ ਵਿਲਨ ਰੂਪ ਕਰਦਾ, ਭੁੱਖੇ ਮਰਾਂਗੇ ਨਾ। ਕਿਸਾਨ ਕੋਲ ਐਡੀ ਤੁਸੀਂ, ਮੈਂ ਤਾਂ ਕਹਿੰਦਾ ਇੱਕ ਕਮਿਸ਼ਨ ਬਿਠਾ ਲਓ, ਜਿੰਨੀ ਕਿਸਾਨ ਦੀ ਪਰ ਏਕੜ ਇਨਕਮ ਹੈ, ਮੈਂ ਸਲੂਟ ਕਰਦਾ, ਮੈਂ ਤਾਂ ਖੇਤੀ ਕੀਤੀ ਹੈ, ਮੈਂ ਤਾਂ ਇਹਨਾਂ ਨੂੰ ਭਗਵਾਨ ਮੰਨਦਾ ਵੀ ਪਤਾ ਨਹੀਂ ਕਿਸ ਆਸਰੇ ਇਹ ਖੇਤੀ ਕਰਕੇ ਸਾਡਾ ਢਿੱਡ ਭਰ ਰਹੇ ਨੇ। ਹਰ ਬਿਜ਼ਨਸਮੈਨ ਜਿਹੜਾ ਸ਼ਹਿਰ ਦੇ ਵਿੱਚ ਪੰਦਰਾਂ ਹਜ਼ਾਰ ਰੁਪਇਆ ਵੀ ਸੈਲਰੀ ਲੈ ਰਿਹਾ, ਵੀਹ ਹਜ਼ਾਰ ਲੈ ਰਿਹਾ ਜਾਂ ਆਪਣਾ ਬਿਜ਼ਨਸ ਕਰ ਰਿਹਾ, ਉਹ ਛੁੱਟੀਆਂ ਕੱਟਣ ਕਦੇ ਜੇ ਉਹ ਫੋਰਨ ਨਹੀਂ ਜਾਂਦਾ, ਇੰਡੀਆ 'ਚ ਤਾਂ ਜਾਂਦਾ।
ਇੰਡੀਆ 'ਚ
ਮੇਰੇ ਪੰਜਾਹ ਰਿਸ਼ਤੇਦਾਰ ਨੇ, ਉਹਨਾਂ ਨੇ ਕਦੇ ਵਿਆਹ ਸ਼ਾਦੀ ਤੋਂ ਬਿਨਾਂ ਸ਼ਹਿਰ ਤੱਕ ਜਾ ਕੇ ਨਹੀਂ ਦੇਖਿਆ।
ਇਨਕਮ ਦੇਖਣ ਨੂੰ ਇਹ ਲੱਗਦਾ ਇਹ ਤਾਂ ਪੰਜਾਬ ਪ੍ਰਮਾਤਮਾ ਦੀ ਬਖਸ਼ਿਸ਼ ਦੇ ਨਾਲ ਬਚਿਆ ਹੋਇਆ। ਜਿਹੜੇ ਮੁੰਡੇ ਬਾਹਰ ਜਾ ਕੇ ਉੱਥੋਂ ਦਿਨ ਰਾਤ ਮਰਦੇ ਨੇ, ਉਹ ਉਹਨਾਂ ਦੇ ਆਸਰੇ ਚੱਲ ਰਿਹਾ।
ਮਰਦੇ ਨੇ, ਮਿਹਨਤ ਕਰਦੇ ਨੇ।
ਜੇ ਕਹੋ ਵੀ ਤੁਹਾਡੀ ਇਨਕਮ ਤੇ ਜਿਹੜੀ ਤੁਸੀਂ ਐਮਐਸਪੀਆਂ ਦੇ ਰਹੇ ਹੋ ਜਾਂ ਇਹਦੇ ਤੇ ਇਹਦੇ ਤੇ ਪੰਜਾਬ ਨਹੀਂ ਚੱਲ ਰਿਹਾ। ਪੰਜਾਬ ਵੀ ਕਿਸਾਨ ਨੂੰ ਤੁਸੀਂ ਕਿਸਾਨ ਨੂੰ ਮੈਂ ਤਾਂ ਕਹਿੰਦਾ ਜਿਹੜੇ ਕਾਨੂੰਨ ਬਣੇ ਹੋਏ ਨੇ ਉਹ ਬਣੇ ਹੋਏ ਨੇ ਜਿਹੜੇ ਨੌਕਰ ਨੇ, ਚਾਹੇ ਉਹ ਇਲੈਕਸ਼ਨ ਕਮਿਸ਼ਨ ਹੈ, ਭਾਵੇਂ ਉਹ ਸਰਕਾਰ ਦਾ ਕੋਈ ਮੰਤਰੀ ਸੰਤਰੀ ਹੈ, ਚਾਹੇ ਕੋਈ ਰਾਜਨੀਤਿਕ ਨੇਤਾ, ਜਿਹੜਾ ਸਰਕਾਰ ਦੀ ਬੰਗਲੇ 'ਚ ਬੈਠਾ, ਜਿਹੜਾ ਫ੍ਰੀ ਦਾ ਮਤਲਬ ਐਮੋਲੂਮੈਂਟਸ ਇਲੈਕਟ ਅਸੀਂ ਕਰਿਆ ਹੋਇਆ, ਕਿਉਂਕਿ ਇੱਕ ਸੌ ਚਾਲੀ ਬੰਦਾ ਤਾਂ ਨਹੀਂ ਹੋ, ਰਾਈਟ ਤਾਂ ਬਰਾਬਰ ਨੇ ਨਾ, ਕਨਸਟੀਟਿਊਸ਼ਨ ਸੰਵਿਧਾਨਕ ਹੱਕ।
ਨੌਕਰ ਨੇ। ਬਿਲਕੁਲ ਬਰਾਬਰ ਨੇ।
ਜਿਹੜਾ ਉਹਦਾ ਫਰਜ਼ ਬਣਦਾ ਸੀ ਉਹਨੇ ਨਹੀਂ ਕਰਿਆ, ਉਹਨੂੰ ਪੁੱਛਣਾ ਚਾਹੀਦਾ ਵੀ ਤੂੰ ਖਾ ਇੰਨੀ ਦੇਰ ਤੂੰ ਰਾਜ ਭੋਗਿਆ, ਤੈਂ ਦਿੱਤਾ ਕੀ ਹੈ ਜਨਤਾ ਨੂੰ? ਉਹਨੂੰ ਪੁੱਛਣਾ ਬਣਦਾ, ਮਾਲਕ ਨੂੰ ਇਹ ਪੁੱਛਣਾ ਚਾਹੀਦਾ ਨਾ, ਉਹ ਭਾਈ ਤੂੰ ਕੀਤਾ ਕੀ ਹੈ?
ਬਿਲਕੁਲ ਬਿਲਕੁਲ। ਕੀਤਾ ਕੀ ਹੈ?
ਤੂੰ ਪੰਜਾਬ ਦਾ ਹਰਿਆਣੇ ਦਾ ਪੀਣ ਵਾਲਾ ਪਾਣੀ ਇਸ ਝੋਨੇ ਨੇ ਖਤਮ ਕਰਤਾ ਹੈ, ਬਿਮਾਰੀ ਨੇ। ਇਹ ਝੋਨੇ ਦੀ ਫਸਲ ਦੇ ਜਗ੍ਹਾ ਕੋਈ ਹੋਰ ਫਸਲ ਨਹੀਂ ਤੁਹਾਡੀ ਬਚੀ, ਹੋਰ ਬਾਹਰੋਂ ਕਿੰਨਾ ਇੰਪੋਰਟ ਕਰਦੇ ਹੋ ਤੁਸੀਂ? ਕੱਲਾ ਕੱਲਾ ਝੋਨੇ ਦੀ ਉਹ ਲੋੜ ਹੈ। ਤੁਸੀਂ ਕੁਆਲਿਟੀ ਫੂਡ, ਆਰਗੈਨਿਕ ਫੂਡ ਕਿਵੇਂ ਹੋ ਸਕਦਾ? ਮੈਂ ਦੱਸਦਾ, ਮੈਂ ਤਾਂ ਆਪਣੀ ਕਿਹਾ ਪਟੀਸ਼ਨ 'ਚ, ਤੁਸੀਂ ਕਹੋ ਕਿਸਾਨ ਨੂੰ ਨੌ ਹਜ਼ਾਰ ਦਸ ਹਜ਼ਾਰ ਹੋਰ ਸੁਣ ਲਿਓ। ਅਸੈਂਸ਼ੀਅਲ ਕਮੋਡਿਟੀਜ਼ ਐਕਟ ਬਣਿਆ ਹੋਇਆ, ਉਹਦੇ ਉਹ ਉਹ ਇਹ ਹੈ ਕਿ ਵੀ ਤੁਸੀਂ ਚਾਹੇ ਕਿਸਾਨ ਹੋ, ਤੁਸੀਂ ਆਪਣਾ ਅਨਾਜ ਭੰਡਾਰ ਆਪਣੇ ਕੋਲ ਮੋਨੋਪੋਲੀ ਨਹੀਂ ਕਰ ਸਕਦੇ, ਸਟੋਰ ਕਰਕੇ ਨਹੀਂ ਰੱਖ ਸਕਦੇ। ਕਿਉਂ? ਵੀ ਕਿਤੇ ਲੋਕ ਭੁੱਖਮਰੀ ਨਾ ਹੋ ਜਾਵੇ, ਸਰਕਾਰ ਦੀ ਜ਼ਿੰਮੇਵਾਰੀ ਹੈ ਨਾ ਇਹ।
ਭੁੱਖਮਰੀ ਨਾ ਫੈਲ ਜਾਵੇ, ਸਰਕਾਰ ਦੀ ਜ਼ਿੰਮੇਵਾਰੀ ਹੈ।
ਦੂਜੇ ਨੰਬਰ ਤੇ ਇੱਕ ਇਹ ਪਹਿਲੂ ਹੋ ਗਿਆ, ਨਹੀਂ ਕਰ ਸਕਦੇ ਨਾ ਕਿਸਾਨ ਕੋਲ ਐਡੇ ਐਡੇ ਸਟੋਰ ਨੇ ਵੀ ਉਹ ਕਿਸੇ ਪੈਰੀਸ਼ੇਬਲ ਕੋਲਡ ਸਟੋਰੇਜ ਦੇ ਵਿੱਚ ਕਈ ਚੀਜ਼ਾਂ ਜਿਵੇਂ ਆਲੂ ਵਗੈਰਾ ਹੋ ਗਏ, ਸਬਜ਼ੀਆਂ ਹੋ ਗਈਆਂ, ਨਹੀਂ ਰੱਖ ਸਕਦਾ।
ਬਿਲਕੁਲ।
ਸਰਕਾਰ ਤੇ ਨਿਰਭਰ ਹੈ ਉਹ। ਸਰਕਾਰ ਜਿਹੜੀ ਚੀਜ਼ ਕਿਸਾਨ ਤੋਂ ਲੈਂਦੀ ਹੈ ਉਹਦੇ ਕੋਲ ਸਟੋਰੇਜ ਦੀ ਪ੍ਰਾਵਧਾਨ ਹੈ ਨਾ ਵੀ ਗੋਦਾਮਾਂ 'ਚ ਰੱਖ ਲੀਆਂ ਜਾਂ ਕਿਤੇ ਹੋਰ ਰੱਖ ਲੀਆਂ।
ਹੈਗਾ ਹੂੰ ਗੋਦਾਮਾਂ 'ਚ ਰੱਖ ਲਈ ਕਿਤੇ ਉਹ।
ਜਿਹੜਾ ਤੁਸੀਂ ਆਟਾ ਖਾਂਦੇ ਹੋ, ਮੈਂ ਕਿਸਾਨ ਆ, ਚਲੋ ਮੈਂ ਤਾਂ ਆਪਣਾ ਘਰ ਆਪਣੇ ਲਈ ਰੱਖ ਲਿਆ ਖਾਣ ਪੀਣ ਲਈ। ਜਿਹੜਾ ਤੁਸੀਂ ਜਾਂ ਕਿਹੜਾ ਨਹੀਂ ਮਤਲਬ ਕਿਸਾਨ ਹੈਗਾ, ਜਿਹੜਾ ਉਹ ਆਟਾ ਲੈ ਕੇ ਆਉਂਦਾ ਬਾਜ਼ਾਰ ਚੋਂ, ਉਹ ਫ੍ਰੀ ਲੈਂਦਾ, ਪੈਸੇ ਦੇ ਕੇ ਹੀ ਲੈਂਦਾ ਨਾ।
ਪੈਸੇ ਦੇ ਕੇ ਸਰਕਾਰ ਨੇ
ਐਮਐਸਪੀ ਕਹਿੰਦੇ ਸਰਕਾਰ ਨੇ ਦੇਣੀ ਹੈ। ਮੈਨੂੰ ਤਾਂ ਹੈਰਾਨੀ ਦੀ ਗੱਲ ਹੈ ਇਹ। ਪੈਸੇ ਆਟਾ ਜੇ ਤਾਂ ਤੁਹਾਨੂੰ ਸਾਰਿਆਂ ਨੂੰ ਫ੍ਰੀ ਦਿੰਦੀ ਹੋਵੇ ਸਰਕਾਰ, ਫੇਰ ਆ ਵੀ ਐਮਐਸਪੀ ਦਾ ਬਰਡਨ ਪੈ ਜਾਣਾ ਜੀ ਸਰਕਾਰ ਨੂੰ, ਹਊਆ ਬਣਾਇਆ ਹੋਇਆ। ਮੈਂ ਤਾਂ ਕੋਰਟ ਨੂੰ ਕਹਿਣਾ ਤੁਸੀਂ ਕੋਗਨੀਜੈਂਸ ਲਓ ਇਸ ਗੱਲ ਦੇ ਉੱਤੇ, ਬੁਲਾਓ ਇਹਨਾਂ ਨੂੰ ਸਾਰਿਆਂ ਨੂੰ, ਯੂਨੀਵਰਸਿਟੀਆਂ ਨੂੰ ਬੁਲਾਓ, ਰਾਜਨੇਤਾ ਨੂੰ ਬੁਲਾਓ, ਤੁਸੀਂ ਹੁਣ ਤੱਕ ਕੀ ਕਰ ਰਹੇ ਹੋ?
ਹਊਆ ਬਣਾਇਆ।
ਕਿਸਾਨ ਦੀ ਹਾਲਤ ਦਿਨ ਪਰ ਦਿਨ ਕਰਜ਼ਈ। ਕਿਸਾਨ ਤਾਂ ਪਹਿਲਾਂ ਹੀ ਅੰਦਰ ਹੈ, ਆਪਾਂ ਕਹਿੰਦੇ ਕਿਸਾਨ ਨੂੰ ਇਹ ਕਹਿੰਦੇ ਅੰਦਰ ਕਰਨਾ ਜੀ ਕਿਸਾਨ ਨੂੰ।
ਅੰਦਰ ਕਰਨਾ
ਉਹ ਭਾਈ ਕਿਸਾਨ ਤਾਂ ਪਹਿਲਾਂ ਹੀ ਅੰਦਰ ਹੈ, ਆੜਤੀਆਂ ਦੇ ਅੰਦਰ ਅੰਡਰ ਹੈ, ਉਹ ਉਹ ਬੈਂਕਾਂ ਦੇ ਲੋਨ ਦੇ ਅੰਡਰ ਹੈ।
ਸਰਕਾਰਾਂ ਦੇ ਅੰਦਰ।
ਉਹ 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 ਤਾਂ ਆਪਣੀ ਜ਼ਿੰਦਗੀ ਜੀਏ ਨਹੀਂ ਰਿਹਾ ਜਿਵੇਂ ਜੀਣਾ।
ਇਹ ਇਹ ਜਦੋਂ ਪਹਿਲਾਂ ਦੀ ਗੱਲ ਲੰਬੀ ਚਲੇ ਜਾਏਗੀ, ਜੇ ਆਪਾਂ ਆਜ਼ਾਦੀ ਤੋਂ ਪਹਿਲਾਂ ਦੀ ਗੱਲ ਕਰ ਲਈਏ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰ ਲਈਏ, ਇਹ ਰਾਜੇ ਨੇ ਇਹ ਕੋਈ ਮਤਲਬ ਇਹ ਤਾਂ ਇੱਕ ਆਪਣੀ ਅਣਖ ਨਾਲ ਜਾਂ ਉਹਦੇ ਨਾਲ ਇੱਕ ਮਤਲਬ ਕਰਦੇ ਪਏ ਨੇ ਵੀ ਹਾਂ ਚਲੋ ਸਾਨੂੰ ਸਾਡੇ ਕੋਲ ਪ੍ਰਾਪਰਟੀ ਹੈਗੀ ਹੈ ਜਾਂ ਕੁਛ ਜ਼ਿੰਦਗੀ ਕੱਢਣ ਪਾਉਣ ਨੂੰ ਕੁਛ ਨਹੀਂ ਹੈਗਾ ਖੇਤੀ ਦੇ ਵਿੱਚ। ਇਹ ਮੈਂ ਕਰਕੇ ਦੇਖੀ ਹੋਈ ਹੈ। ਔਰ ਇਸ ਪੂਰੀ ਜਿਹੜੀ ਮੈਂ ਪਹਿਲਾਂ ਵੀ ਇਹ ਕੋਰਟ ਦੇ ਅੱਗੇ ਰੱਖਿਆ ਹੋਇਆ, ਹੋਰ ਜ਼ੋਰ ਜਿੰਨਾ ਰਿਕਾਰਡ ਹੈ ਮਾਨਯੋਗ ਚੀਫ ਜਸਟਿਸ ਦੇ ਅੱਗੇ, ਜਿਹੜੀ ਜਿਹੜੀ ਕੋਰਟ ਦੇ ਅੱਗੇ ਹੋਊਗਾ ਉਹ ਰੱਖ ਕੇ ਕਿਸਾਨਾਂ ਦਾ ਪੱਖ ਜਿੰਨੀ ਦੇਰ ਜਾਨ ਚ ਜਾਨ ਆ ਡਟ ਕੇ ਲੜਾਂਗੇ।
ਸੋ ਬਾਗੜੀ ਸਾਹਿਬ, ਜੇਕਰ ਗੱਲ ਕੀਤੀ ਜਾਵੇ, ਕਹਿ ਲਓ ਵੀ ਜਿਸ ਤਰ੍ਹਾਂ ਤੁਸੀਂ ਕਿਹਾ ਫੈਕਟਰੀ ਵਾਲੇ ਬਹੁਤ ਪੋਲਿਊਸ਼ਨ ਕ੍ਰੀਏਟ ਕਰਦੇ ਨੇ, ਗੱਡੀਆਂ ਵਾਲੇ ਰੀਨਿਊ ਕਰਾ ਕਰਾ ਕੇ ਚਲਾਉਂਦੇ ਨੇ, ਤੇ ਹੁਣ ਦੀਵਾਲੀ ਦਾ ਤਿਉਹਾਰ ਆ ਰਿਹਾ, ਕਹਿ ਲਓ ਕਿ ਹੁਣ ਪਟਾਕੇ ਚੱਲਣਗੇ, ਪਟਾਕੇ ਨਹੀਂ ਬੈਨ ਕੀਤੇ ਜਾਂਦੇ ਪੂਰੀ ਤਰੀਕੇ ਦੇ ਨਾਲ, ਗੱਡੀਆਂ ਜਿਹੜੀਆਂ ਰੀਨਿਊ ਕਰਾਉਂਦੇ ਆ ਉਹਨਾਂ ਤੇ ਐਫ ਆਈ ਆਰ ਦਰਜ ਨਹੀਂ ਹੁੰਦੀ। ਹੁਣ ਹਾਲ ਦਾ ਮੈਂ ਡਾਟਾ ਚੈੱਕ ਕਰ ਰਿਹਾ ਸੀ, ਚੌਦਾਂ ਕਿਸਾਨਾਂ ਦੇ ਉੱਪਰ ਐਫ ਆਈ ਆਰ ਦਰਜ ਹੋਈ।
ਹਾਂ, ਮੈਂ ਤਾਂ ਉਹੀ ਗੱਲ ਕਰਦਾ, ਜਿਹੜਾ ਐਕਟ ਦੀ ਮੈਂ ਦੋ ਹਜ਼ਾਰ ਇੱਕੀ ਵਾਲੀ ਗੱਲ ਕਰੀ ਹੈ, ਉਹ ਐਕਟ ਦੇ ਐਕਟ ਵੀ ਇੱਕ ਸੁਪਰੀਮ ਕੋਰਟ ਨੇ ਮਤਲਬ ਕਿਹਾ ਸੀ, ਉਹ ਐਕਟ ਬਣਿਆ, ਉਹ ਐਕਟ ਹੋਰਾਂ ਵਾਸਤੇ ਫੈਕਟਰੀਆਂ ਵਾਸਤੇ ਵੀ ਬਣਿਆ ਹੋਇਆ, ਇਹ ਨਾ ਕਿ ਉਹ ਨਹੀਂ ਬਣਿਆ।
ਲਾਗੂ ਨਹੀਂ ਹੁੰਦਾ ਕਾਨੂੰਨ,
ਪੋਲਿਊਸ਼ਨ ਉੱਥੋਂ ਇਨਕਮ ਆਉਂਦੀ ਹੈ, ਉਹ ਤਾਂ ਇੱਕ ਧੰਦਾ ਬਣਿਆ ਹੋਇਆ ਹੈ, ਕੁਛ ਮਤਲਬ ਰੈਕਟ ਬਣਿਆ ਹੋਇਆ, ਜਾਂ ਮੰਥਲੀ ਜਾਂਦਾ ਜਾਂ ਉੱਥੇ ਚੈੱਕਅਪ ਨਹੀਂ ਹੁੰਦਾ।
ਹੂੰ ਲਾਗੂ ਨਹੀਂ ਕਰਦੇ ਕਾਨੂੰਨ।
ਹੋਰ ਇਹਨਾਂ ਕੋਲ ਇੱਥੇ ਸੈਟਾਲਾਈਟ ਸਾਰਾ ਕੁਝ ਦਿਖਦਾ। ਜਿੱਦਣ ਕਿਸਾਨਾਂ ਨੇ ਪੰਦਰਾਂ ਵੀਹ ਦਿਨ ਇੱਕ ਕਿਸਾਨ ਨੇ ਆਪਣੇ ਖੇਤ 'ਚ ਅੱਗ ਲਾਉਣਾ, ਉਦੋਂ ਸਾਰਾ ਆਹ ਰਾਤ ਨੂੰ ਇੰਨੇ ਵਜੇ ਹੋ ਗਿਆ, ਮੈਂ ਉੱਥੇ ਦੇਖਦਾ ਸੀ ਡਾਟਾ। ਉਹ ਮੈਂ ਕਿਹਾ ਇੰਡਸਟਰੀ ਵਾਲਾ ਵੀ ਲਿਆਓ, ਜਿਹੜਾ ਪਾਣੀ ਬੋਰ ਕਰ ਕਰਕੇ ਅਨਟਰੀਟਡ ਕੈਮੀਕਲ ਵਾਟਰ ਪਾਣੀ ਥੱਲੇ ਪੀਣ ਵਾਲਾ ਤੁਸੀਂ ਜ਼ਹਿਰ ਕਰਤਾ, ਕਿੰਨੇ ਲੋਕਾਂ ਨੂੰ ਕੈਂਸਰ ਹੋ ਗਿਆ। ਤੁਸ ਕਿਸਾਨਾਂ ਨੇ ਕਿਹੜਾ ਕਰਤਾ? ਕਿਸਾਨਾਂ ਵਾਲਾ ਧੂੰਆਂ ਦਿਖਾਤਾ ਮੀਡੀਆ ਨੇ ਵੀ ਹਾਂ ਟਰਾਇਲ ਕਰਕੇ, ਮੀਡੀਆ ਨੇ ਕਿਸਾਨ ਨੂੰ ਬਣਾਤਾ ਦੋਸ਼ੀ। ਸਟੱਡੀ ਕੋਈ ਨਹੀਂ, ਮੈਂ ਨਹੀਂ ਕਹਿ ਰਿਹਾ, ਇਹ ਤਾਂ ਜਸਟਿਸ ਸੁਧੀਰ ਅਗਰਵਾਲ ਦੀ ਸਟੇਟਮੈਂਟ ਹੈ। ਉਹ ਮੇਰੀ ਸਟੇਟਮੈਂਟ ਤਾਂ ਗਲਤ ਹੋ ਜੂ, ਕਿਸਾਨਾਂ ਦੀ ਗਲਤ ਹੋ ਜੂ। ਉਹ ਕਹਿੰਦਾ ਇਹ ਤਾਂ ਪੰਜਾਬ ਨੂੰ ਬਦਨਾਮ ਕਰਨਾ ਤਾਂ ਹੈ ਹੀ ਗਲਤ। ਪੰਜਾਬ ਦੇ ਵਿੱਚ ਲੋਕ ਮਿਹਨਤੀ ਹੈ ਔਰ ਜੋ ਮੁੱਖ ਧੰਦਾ ਖੇਤੀਬਾੜੀ ਹੈ, ਜਿੰਨਾ ਪੂਰਾ ਸਿਰਫ ਦੋ ਪਰਸੈਂਟ ਲੈਂਡ ਹੈ ਪੰਜਾਬ ਦੇ ਕੋਲ ਪੂਰੇ ਇੰਡੀਆ ਦੇ ਬਦੌਲਤ, ਉਹਦੇ ਵਿੱਚੋਂ ਜਿਹੜਾ ਸਾਡਾ ਟੋਟਲ ਪ੍ਰੋਡਕਸ਼ਨ ਹੈ ਪੰਜਾਹ ਪਰਸੈਂਟ ਦੇ ਕਰੀਬ ਉਗਾ ਕੇ ਦਿੰਦਾ।
ਖੇਤੀਬਾੜੀ ਹੈ।
ਇਹਨਾਂ ਨੂੰ ਸਨਮਾਨ ਕਰਨਾ ਚਾਹੀਦਾ ਕਿ ਅੰਦਰ ਦੇਣਾ ਬਣਦਾ? ਸਾਰਾ ਕੁਝ ਰੱਖਾਂਗੇ, ਉਸ ਤੋਂ ਬਾਅਦ ਜੋ ਜਿਵੇਂ ਵੀ ਹੋਊਗਾ ਉਸ ਅਕੋਰਡਿੰਗਲੀ ਲੀਗਲ ਫਾਈਟ ਜਾਰੀ ਰਹੂਗੀ।
ਬਹੁਤ ਬਹੁਤ ਸ਼ੁਕਰੀਆ ਸਰ।
Thank you.
ਬਿਲਕੁਲ ਹਾਈ ਕੋਰਟ ਦੇ ਵਕੀਲ ਚਰਨਪਾਲ ਬਾਗੜੀ ਜੀ ਸੀਗੇ, ਜਿਨ੍ਹਾਂ ਦਾ ਕਹਿਣਾ ਕਿ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਉੱਪਰ ਪਰਚੇ ਕੀਤੇ ਜਾ ਰਹੇ ਨੇ, ਕਿਉਂਕਿ ਸਤੰਬਰ ਤੱਕ ਦਾ ਡਾਟਾ ਇਹ ਕਹਿੰਦਾ ਕਿ ਹੁਣ ਤੱਕ ਚੌਦਾਂ ਕਿਸਾਨਾਂ ਦੇ ਉੱਪਰ ਐਫ ਆਈ ਆਰ ਹੋ ਚੁੱਕੀ ਹੈ। ਤਾਂ ਸਿੱਧੇ ਤੌਰ ਤੇ ਇਹਨਾਂ ਦਾ ਇਹ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਪੋਲਿਊਸ਼ਨ ਫੈਕਟਰੀਆਂ ਵਾਲੇ ਫੈਲਾ ਰਹੇ ਨੇ ਜਾਂ ਫਿਰ ਹੋਰ ਕਰੈਕਰਸ ਜਿਹੜੇ ਚਲਾਉਂਦੇ ਨੇ, ਪਟਾਕੇ ਚਲਾਉਂਦੇ ਨੇ, ਉਹ ਪੋਲਿਊਸ਼ਨ ਫੈਲਾ ਰਹੇ ਨੇ, ਤਾਂ ਉਹਨਾਂ ਦੇ ਉੱਪਰ ਇਹ ਐਕਟ ਜਿਹੜਾ ਲਾਗੂ ਨਹੀਂ ਕੀਤਾ ਜਾਂਦਾ, ਉਹਨਾਂ ਦੇ ਉੱਪਰ ਕੋਈ ਵੀ ਐਫ ਆਈ ਆਰ ਨਹੀਂ ਹੁੰਦੀ, ਪਰ ਕਿਸਾਨਾਂ ਨੂੰ ਹੀ ਹਰ ਵਾਰ ਜਿਹੜਾ ਆ ਟਾਰਗੇਟ ਕੀਤਾ ਜਾਂਦਾ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ ਨਿਰਪੱਖ ਪੋਸਟ।